ਸਰਬਤ ਦਾ ਪਲਾ ਚੈਰੀਟੇਬਲ ਟੈਰਸ ਦੇ ਮੁਖੀ ਅਤੇ ਪ੍ਰਸਿੱਧ ਉਦਯੋਗਪਤੀ ਐਸਪੀਐਸ ਓਬਰਾਏ ਵੱਲੋਂ ਅੱਜ ਆਪਣੀ ਟੀਮ ਸਮੇਤ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲੈ ਕੇ ਲੋਕਾਂ ਦੇ ਨਾਲ ਦਰਦ ਵੰਡਾਇਆ ਗਿਆ ਇਸ ਮੌਕੇ ਤੇ ਉਹਨਾਂ ਵੱਲੋਂ ਪ੍ਰਭਾਵਿਤ ਕਿਸਾਨਾਂ ਦੇ ਨਾਲ ਗਲਬਾਤ ਕੀਤੀ ਗਈ ਅਤੇ ਮੁੜ ਵਸੇਬੇ ਕਾਰਜਾਂ ਵਿੱਚ ਸਹਿਯੋਗ ਦੇਣ ਦਾ ਐਲਾਨ ਕੀਤਾ ਗਿਆ ਇਸ ਦੌਰਾਨ ਉਹਨਾਂ ਵੱਲੋਂ ਪ੍ਰਭਾਵਿਤ ਪਰਿਵਾਰਾਂ ਦਾ ਸਹਿਯੋਗ ਕਰਨ ਲਈ ਵਿਸ਼ੇਸ਼ ਖਾਕਾ ਤਿਆਰ ਕਰਨ ਦੀ ਵੀ ਗੱਲ ਆਖੀ ਗਈ ਰਿਪੋਰਟ ਨਿਰਮਲ ਸਿੰਘ ਕਪੂਰਥਲਾ ਦੇਖੋ ਪੰਜਾਬ ਇਸ ਲਈ ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਹੀ ਮੁਸ਼ਕਲ ਦੀ ਘੜੀ ਚੱਲ ਰਹੀ ਹੈ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵਾਰ ਜਿਹੜਾ ਹਿਮਾਚਲ 'ਚ ਬੱਦਲ ਵੀ ਫਟੇ ਬਾਰਸ਼ਾਂ ਬਹੁਤ ਜ਼ਿਆਦਾ ਹੋਈਆਂ ਤੇ ਜਿਹੜੀ ਪਾਣੀ ਦੀ ਮਾਰ ਵਜਣੀ ਸੀ ਸਾਰੀ ਉਹ ਤਿੰਨ ਡੈਮਾਂ ਰਹੀਂ ਹੋ ਕੇ ਪੰਜਾਬ ਨੂੰ ਚੱਲਣੀ ਪਈ ਚਾਹੇ ਉਹ ਪਾਖੜਾ ਨੰਗਲ ਡੈਮ ਹੈ ਚਾਹੇ ਉਹ ਬਿਆਸ ਡੈਮ ਹੈ ਚਾਹੇ ਤਿੰਨ ਡੈਮ ਹੈ ਸੋ ਪਿਛਲੀ ਵਾਰੀ ਕਿਸੇ ਦੀ 2023 ਜਿਹੜੀ ਮਾਰ ਸੀ ਨਾ ਉਹ ਸਿਰਫ ਇਸ ਏਰੀਆ ਨੂੰ ਪਈ ਸੀ ਗੁਰਦਾਸਪੁਰ ਜੁਨੀ ਸੀ ਹੋਇਆ ਨਾ ਕਿਉਂਕਿ ਥਿੰ ਡੈਮ ਜਿਹੜਾ ਰਾਵੀ ਦਾ ਦਰਿਆ ਉਹਨੇ ਮਾਰ ਨਹੀਂ ਸੀ ਮਾਰੀ ਐਸੀ ਉਹਨੇ ਜਿਆਦਾ ਨੁਕਸਾਨ ਕੀਤਾ ਸੋ ਡਿਸਟ੍ਰਿਕਟ ਗੁਰਦਾਸਪੁਰ ਚ ਦਿਨਾਨਗਰ ਲੈ ਲਈ ਐ ਸੀ ਜਾਸੀ ਜੇਦਾ ਬਾਬਾ ਨਾਨਕ ਲੈ ਲਈ ਐ ਤੇ ਇਧਰ ਪਾਸੇ ਕਾਫੀ ਨੁਕਸਾਨ ਹੋਇਆ ਹੈ ਅਮਰਸਾ ਡਿਸਟ੍ਰਿਕਟ ਹੋਇਆ ਹੈ ਤਰਨਤਨ ਪੱਟੀ ਸਾਈਡ ਤੋਂ ਚਲ ਜੋ ਫਿਰੋਜ਼ਪੁਰ ਚਲ ਜੋ ਹੁਣ ਆ ਜਿਹੜੀ ਬੈਲਟ ਅਸੀਂ ਖੜੇ ਆ ਸੁਲਤਾਨਪੁਰ ਲੋਧੀ ਆਏ ਆ ਦੇਖ ਰਿਹਾ ਅਸੀਂ ਸਾਰਾ ਪਾਣੀ ਭਰਿਆ ਪਿਆ ਕਾਫੀ ਨੁਕਸਾਨ ਆਜੇ ਵੀ ਕੁਝ ਪਿੰਡਾਂ ਵਿੱਚ ਜਿਹੜਾ ਕਿ ਆਣਾ ਜਾਣਾ ਬੋੜ ਰਹੀ ਹੋ ਰਿਹਾ ਹੈ ਸੋ ਟ੍ਰੈਸ ਵਾਲਾ ਜਦੋਂ ਕੰਮ ਸ਼ੁਰੂ ਹੋਇਆ ਸਾਰਾ ਅਸੀਂ ਨਾਲ ਦੇ ਨਾਲ ਸਾਡੀਆਂ ਸਾਰੀਆਂ ਟੀਮਾਂ ਨੇ ਸਾਰੇ ਡਿਸਟ੍ਰਿਕਟ ਦੇ ਵਿੱਚ ਲੱਸੀ ਪਹਿਲਾਂ ਰਸ਼ਨ ਭੰਨੀ ਦੀ ਕੋਸ਼ਿਸ਼ ਕੀਤੀ ਭੇਜਿਆ ਕੁਝ ਲੇਕਿਨ ਉਸ ਤੋਂ ਬਾਅਦ ਸਾਡੇ ਗੁਰਦਾਰਿਆਂ ਨੇ ਬਾਬਿਆਂ ਨੇ ਜਾਂ ਆਪਣੀ ਸ਼ਰਮਣੀ ਕਮੇਟੀ ਜਾਂ ਸਰਕਾਰ ਨੇ ਰਸ਼ਨ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਕੋਈ ਡਿਸਟ੍ਰਿਕਟ ਅਜਿਹਾ ਨਹੀਂ ਹੈ ਜਿੱਥੇ ਇਹ ਡਿਮਾਂਡ ਹੈ ਕਿ ਸਾਨੂੰ ਰਸ਼ਨ ਭੇਜੋ ਸੋ ਰਸ਼ਨ ਵਾਲਾ ਕੰਮ ਨਿਕਲ ਗਿਆ ਹਾਂ ਇੱਕ ਜ਼ਰੂਰ ਸੀ ਸਾਨੂੰ ਕਿ ਜਦੋਂ ਮੱਛਰਦਨੀਆ ਦੇਣੀਆਂ ਪਈਆਂ بارشਾਂ ਨਹੀਂ ਰੁਕੀਆਂ ਤੇ ਤਰਪਾਲਾਂ ਦੇਣੀਆਂ ਪਈਆਂ ਨੇ ਉਦੋਂ ਬਾਅਦ ਸਾਡੀਆਂ ਮੈਡੀਸਿਨ ਜਾਣੀ ਸ਼ੁਰੂ ਹੋ ਗਈਆਂ ਹੁਣ ਅੱਜ ਸਾਡੇ ਟਰੱਕ ਜਿਹੜੇ ਗਏ ਬਾਰਡਰ ਏਰੀਆ ਤੇ ਬੀਐਸਐਫ ਨੇ ਸਰ ਤੋਂ ਮੰਗੀਆਂ ਜਿਹੜੀ ਦੋ ਬਟਾਲੀਅਨ ਹੈਗੀਆਂ ਬਟਾਲੀਆਂ ਜਿਹੜੀ 99 ਅਤੇ 155 ਸੋ ਉਹਨਾਂ ਦੇ ਕਮਾਂਡਰ ਨੇ ਸਾਡੇ ਰਿਕੁਐਸਟ ਕੀਤੀ ਸੀ ਸਾਨੂੰ ਕੁਝ ਦਵਾਈਆਂ ਜਾਂ ਸਪੋਰਸ ਚਾਹੀਦਾ ਅੱਜ ਸਾਰਾ ਸਾਡਾ ਟਰੱਕ ਆ ਗਿਆ ਕੱਲ ਦੋਨੋਂ ਜਗ੍ਹਾ ਉਹ ਵੀ ਸਪਲਾਈ ਹੋ ਜਾਏਗਾ ਤੇ ਇਸੇ ਤਰੀਕੇ ਨਾਲ ਚੱਲਦੇ ਰਿਹਾ ਇੱਕ ਦਿਨ ਸਿਰਫ ਮੈਨੂੰ ਮੈਂ ਡੇਟਾ ਬਣਾਣਾ ਗਿਆ ਤੇ ਮੈਨੂੰ ਬੜਾ ਉਹ ਲੱਗਿਆ ਕਿ ਕਿਸਾਨ ਸਾਰੇ ਖੜੇ ਸੀ ਉਹਨਾਂ ਦੀ ਜ਼ਮੀਨ ਜਿਹੜੀ ਸਾਰੀ ਸੀ ਉਹ ਸਾਰੀ ਪੰਚਾਇਤੀ ਜ਼ਮੀਨ ਹੈ ਮਲਕੀ ਨਹੀਂ ਹੈਗੀ ਪਰ ਉਹ ਫਿਰ ਵੀ ਚਲੋ ਉਹਨਾਂ ਦੇ ਹੌਸਲੇ ਸੀਗੇ ਖਿੜੇ ਮੱਤੇ ਸਾਨੂੰ ਮਿਲੇ ਤੇ ਮੈਂ ਕਿਹਾ ਤੁਸੀਂ ਮਰ ਜਾਓ ਨਾ ਅਸੀਂ ਤੁਹਾਡੀ ਹੈਲਪ ਕਰ ਰਹੇ ਆ ਅੱਗੇ ਸਾਰਾ ਕੁਝ ਦੇ ਰਹੇ ਆ ਦੱਸੋ ਤੁਹਾਨੂੰ ਕੀ ਚਾਹੀਦਾ ਉਹਨਾਂ ਬੋਲੇ ਮੰਗ ਸੀ ਕਹਿੰਦੇ ਵੀ ਅਸੀਂ ਤਾਂ ਭੁੱਖੇ ਵੀ ਰਹਿ ਲਾਂਗੇ ਲੇਕਿਨ ਨਾ ਸਰ ਤੋਂ ਜਿਵੇਂ ਬੇਜਮਾਨ ਪਸ਼ੂ ਹੈ ਨਾ ਜੀ ਜਿਹਨੂੰ ਚਾਰਾ ਨਹੀਂ ਮਿਲਦਾ ਤੇ ਉਹ ਸਰ ਤੋਂ ਦੇਖਣ ਨੂੰ ਦਾ ਉਹ ਸਾਰਾ ਦਿਲ ਦੁਖਦਾ ਉਸ ਦਿਨ ਤੋਂ ਲੈ ਕੇ ਅਸੀਂ ਅੱਜ ਤੱਕ ਤਰੀਬਨ ਕੋਈ 11 1200 ਟਨ ਜਿਹੜਾ ਚਾਰਾ ਹੈਗਾ ਪਸੂਆਂ ਦਾ ਉਹ ਅਸੀਂ ਸਪਲਾਈ ਕਰ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਨੂੰ ਤੇ 2000 2000 ਟਨ ਚਾਰਾ ਜਿਹੜਾ ਸਾਡੇ ਕੋਲ ਇਸਲੇ ਪਿਆ ਹੋਇਆ ਜਿਹੜਾ ਰਿਜ਼ਰਵ ਕੀਤਾ ਹੋਇਆ ਕਿਉਂਕਿ ਇਹ ਪਾਣੀ ਉਤਰਨ ਵੀ ਜਾਂਦਾ ਨਾ ਜੋ ਉਸ ਏਰੀਆ ਦੇ ਇੱਥੇ ਜਿਆਦਾ ਲੋਡ ਹੈ ਪਸੂਆਂ ਨੂੰ ਨਾ ਪਾਣੀ ਉਤਰਨ ਤੋਂ ਬਾਅਦ ਹੀ 1.5 2 ਮਹੀਨੇ ਜਿਹੜਾ ਉਹ ਚਾਰਾ ਸਾਰਾ ਦੇਣਾ ਪੈਣਾ ਸੋ ਅਸੀਂ ਪਹਿਲੇ ਪਲਾਨ ਕੀਤਾ ਹੋਇਆ ਕਿ ਉਹ ਚਾਰਾ ਸਾਰਾ ਦੇਾਂਗੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਸਲੇ ਪਾਣੀ ਉਤਰਨ ਤਿਆਰਿਆ ਤੇ ਹੁਣ ਬਿਮਾਰੀਆਂ ਦਾ ਡਰ ਹੈ ਮੈਡੀਸਨ ਚਾਹੀਦੀ ਆ ਸੋ ਮੈਡੀਸਨ ਦੇ ਲੰਗਰ ਸਾਡੇ ਟਸਟ ਬੰਨ ਲੱਗ ਜਾਣਗੇ ਡਾਕਟਰ ਸਾਡੇ ਆ ਜਾਣਗੇ ਇਹ ਵੀ ਨਿਕਲ ਜਾਣਾ ਇਸ ਤੋਂ ਅੱਗੇ ਜਿਹੜਾ ਹੁਣ ਜੋ ਸਾਨੂੰ ਖਤਰਾ ਨਜ਼ਰ ਆਉਂਦਾ ਜਿੰਨਾ ਜਿੰਨਾ ਦੇਖ ਰਹੇ ਆ ਕਿ ਛੋਨਾ ਦਾ ਮਰ ਗਿਆ ਛੋਨਾ ਦਾ ਪੁੱਲ ਜੋ ਹੁਣ ਮੈਨੂੰ ਇਹ ਡਰ ਹੈ ਜਿੱਥੇ ਪਾਣੀ ਖੜਿਆ ਹੋਇਆ ਹੈ ਅਗਰ 2 ਦਿਨ ਨਾ ਉਤਰਿਆ ਤੇ ਅੱਗੇ ਸਾਡੀ ਅਗਲੀ ਬਜਾਈ ਵੀ ਨਹੀਂ ਹੋਣੀ ਉਹਦੇ ਲਈ ਕਿਸਾਨ ਨੂੰ ਤਾਂ ਟ੍ਰਿਪਲ ਮਾਰ ਪੈ ਗਈ ਉਹਨਾਂ ਨੇ ਤਾਂ ਜੜੀਆਂ ਤਾਂ ਜੜੀ ਪੰਚਾਇਤੀ ਨਹੀਂ ਸੀ ਨਾ ਆਪਣੇ ਠੇਕੇ ਦੇ ਲਈ ਸੀ ਉਹਨੇ ਪੈਸੇ ਵੀ ਦੇਤੇ ਉਹਦਾ ਫਸਲ ਵੀ ਨਹੀਂ ਆਈ ਤੇ ਅੱਗੋਂ ਵੀ ਕੋਈ ਹੋਪ ਨਹੀਂ ਆ ਉਹਨੂੰ ਤੇ 10 ਮਹੀਨੇ ਆ ਕਿ ਜਿੰਨੇ ਕਿ ਜਿਸ ਜਮੀਨਾਂ ਤਿਆਰ ਹੁੰਦੀਆਂ ਦੇਖੋ ਰੇਤਾ ਰੂਤਾ ਸਾਰਿਆਂ ਪਾਸੇ ਆ ਗਈ ਆ ਰੇਤਾ ਵੀ ਆ ਗਈ ਸੀਲਟ ਵੀ ਆਈ ਕਿਸੇ ਜਗ੍ਹਾ ਤੇ ਸੋ ਉਹ ਜ਼ਮੀਨ ਨੂੰ ਸਾਫ਼ ਕਰਨ ਲੱਗਿਆ ਉਹਨੂੰ ਟਾਈਮ ਲੱਗ ਜਾਣਾ ਉਜੋ ਆਫਕੋਰ ਸਰਕਾਰ ਵੀ ਬੜਾ ਹੈਲਪ ਕਰ ਰਹੀ ਹੈ ਸਰਕਾਰ ਕਰੇਗੀ ਅਸੀਂ ਅਪੀਲ ਵੀ ਕਰਦੇ ਆ ਕਿ ਅਸੀਂ ਲੋੜ ਹੈ ਸਰਕਾਰ ਦੀ ਵੀ ਸਾਰਿਆਂ ਨੂੰ ਉਹ ਵੀ ਕਰਨਗੇ ਟਰਸਟ ਮਾਣਾ ਸਾਡੀਆਂ ਜਿੱਦਾਂ ਸਕੀਮਾਂ ਚੱਲਦੀਆਂ ਜਿੱਦਾਂ ਪਹਿਲਾਂ 2023 ਚ ਹੜ੍ਹ ਆਏ ਸੀ ਤੇ ਅਸੀਂ ਤਕਰੀਬਨ 1400 ਦੇ ਕਰੀਬ ਅਸੀਂ ਕਰ ਜਿਹੜਾ ਰਿਪੇਅਰ ਕਰਕੇ ਦਿੱਤਾ ਕੋਈ ਨਵਾਂ ਬਣਾ ਕੇ ਦਿੱਤਾ ਤੇ ਹੁਣ ਵੀ ਇੱਥੇ ਸਾਡੀ ਅੱਗੇ ਚੱਲ ਪਿਆ ਹੁਣ ਦਵਾਈਆਂ ਦਾ ਸ਼ੁਰੂ ਹੋ ਜਾਣਾ ਕੰਮ ਫਿਰ ਕਿਸਾਨ ਜਿਹਨੇ ਬਿਜਾਈ ਕਰਨੀ ਹੈ ਦੇਖੋ ਉਹਨੂੰ ਬੀਜ ਵੀ ਚਾਹੀਦਾ ਉਹਨੂੰ ਡੀਜ਼ਲ ਵੀ ਚਾਹੀਦਾ ਪਾਣੀ ਕੱਢਣ ਵਾਸਤੇ ਉਹਨੂੰ ਫਿਰ ਤਰੀ ਖਾਦ ਵੀ ਚਾਹੀਦੀ ਹੈ ਇਹ ਸਾਰਾ ਕੁਝ ਜਿਹੜਾ ਸਮਾਨ ਹੈ ਉਹ ਕੋਸ਼ਿ ਸਾਰਾ ਸਰਵੇ ਕਰਕੇ ਜਿਹੜਾ ਮੇਨ ਜਿਹੜਾ ਔਖਾ ਕੰਮ ਹੈ ਉਹ ਹੈਗਾ ਮਕਾਨਾਂ ਦਾ ਜਿਹੜੇ ਮਕਾਨ गिर ਗਏ ਜਾਂ ਛੱਤਾਂ गिर ਗਈਆਂ ਕ੍ਰੇੜਾਂ ਪੈ ਗਈਆਂ ਸਾਰੀਆਂ ਤੇ ਉਹਦੀਆਂ ਵੀ ਲਿਸਟਾਂ ਬਣ ਗਈਆਂ ਜਿੱਦਾਂ ਅਸੀਂ ਪਹਿਲਾਂ 2023 ਚ ਅਸੀਂ ਇੰਨਾ ਮਕਾਨ ਹੋਣਾ ਕਿਹਾ ਸੀ ਤੇ ਹੁਣ ਵੀ ਐਨ ਆਰ ਆਈ ਸਾਡੇ ਨਾਲ ਬਿਲਕੁਲ ਸਾਡੇ ਨਾਲ ਨੇ ਉਹਨਾਂ ਵੱਲੋਂ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਦੋਂ ਅਸੀਂ ਸਰਵੇ ਕਰ ਲੈਂਦੇ ਆ ਸਪੋਰਟ ਜਿੰਨਾ ਵੀ ਘਰ ਨਿਕਲਦਾ ਤੇ ਅਸੀਂ ਇੱਕ ਇੱਕ ਐਨ ਆਰ ਆਈ ਨੂੰ 15-15 20-20 ਕਰ ਦੇ ਦਿਆਂਗੇ ਭਾਈ ਇਹਦੀ ਮਰਮਤ ਤੁਸੀਂ ਕਰਾਣੀ ਹੈ ਅਸੀਂ ਰਲ ਮਿਲ ਕੇ ਸਾਰਾ ਕਰਨਾ ਹੈ ਦੇਖੋ ਪੰਜਾਬੀਆਂ ਨੇ ਕਦੀ ਹਾਰ ਨਹੀਂ ਮੰਨੀ ਹੁਣ ਵੀ ਨਹੀਂ ਹਾਰ ਮੰਨੀ ਸਾਰੇ ਖੜੇ ਮੱਥੇ ਖੜੇ ਆ ਇਹਨੂੰ ਪਤਾ ਸਭ ਨੂੰ ਕਿ ਸਾਡੀ ਫਸਲ ਸਾਡੀ ਗਈ ਸਾਡੇ ਮਕਾਨ ਕਰ ਗਏ ਲੇਕਿਨ ਚਿਹਰੇ ਤੇ ਫਿਰ ਵੀ ਬਈ ਮੁਸਕਾਟ ਹੈ ਇੱਕ ਹੋਪ ਹੈ ਤੇ ਇਹ ਜਿਹੜਾ ਨਾ ਇਹ ਜਿਹੜਾ ਸਾਨੂੰ ਹੌਸਲਾ ਮਿਲਦਾ ਸਾਡੇ ਜੋ ਸ਼ਕਤੀ ਆਂਦੀ ਆ ਜਾਂ ਸਾਸੀਂ ਇਹਨੇ ਬਲੇਰ ਆ ਨਾ ਇਹ ਸਾਨੂੰ ਬਾਬੇ ਨਾਨਕ ਨੇ ਮਤਲਬ ਸਾਨੂੰ ਗੁੜਤੀ ਇਹੋ ਜਿਹੀ ਮਿਲੀ ਹੋਈ ਬਾਬਿਆਂ ਤੋਂ ਕਿ ਅਸੀਂ ਘਬਰਾਉਂਦੇ ਨਹੀਂ ਆ ਇੰਨਾ ਅਸੀਂ ਨੁਕਸਾਨ 'ਚ ਰਹਿ ਕੇ ਵੀ ਅਸੀਂ ਫਿਰ ਦੂਸਰੇ ਦੀ ਮਦਦ ਕਰਦੇ ਆਂ ਇਸ ਵਾਰੀ ਦੇਖੋ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਹੈ ਸਾਰਿਆਂ ਨੇ ਰਲ ਕੇ ਚਾਹੇ ਪੁਲਿਸ ਡਿਪਾਰਟਮੈਂਟ ਆ ਚਾਹੇ ਡਿਸਟ੍ਰਿਕਟ ਪ੍ਰਸ਼ਾਸਨ ਆ ਜاہے ਬਾਬਿਆਂ ਦੀ ਖੈਰ ਚਲੋ ਬਹੁਤ ਹੀ ਲੰਗਰ ਲਗਾਤੇ ਉਹਨਾਂ ਨੇ ਸਾਰਾ ਕੁਝ ਕਰਿਆ ਜਿੱਦਾਂ ਬੰਨ ਟੁੱਟਣ ਤੇ ਆਏ ਤਾਂ ਉਹਨਾਂ ਨੇ ਬੋਰੀਆਂ ਭਰ ਕੇ ਪਾਣੀਆਂ ਦੀਆਂ ਲਾਤੀਆਂ ਸੋ ਸਾਰਾ ਕੰਮ ਅਸੀਂ ਸਾਰਿਆਂ ਨੇ ਰਲ ਮਿਲ ਕੇ ਕੀਤਾ ਇਕੱਲਾ ਸਾਡਾ ਟ੍ਰਸਟ ਨਹੀਂ ਕਰ ਰਿਹਾ ਹੋਰ ਬੜੇ ਟ੍ਰਸਟ ਕੰਮ ਕਰ ਰਹੇ ਨੇ ਤੇ ਮੇਰਾ ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਜਿੰਨਾ ਓਖਾ ਟੈਂਸ ਹੀ ਨਿਕਲ ਗਿਆ ਜਿਹੜਾ ਅਗਲਾ ਦੋ ਰਾਣਾ ਸੋ ਸਾਨੂੰ ਉਹਦੀ ਲੜਾਈ ਲੜਨ ਲਈ ਸਾਨੂੰ ਜਿਹੜੀ ਤਿਆਰੀ ਕਰਨੀ ਚਾਹੀਦੀ ਹੈ ਔਰ ਅਸੀਂ ਤਿਆਰ ਹੈਗੇ ਆ ਕਰਨ ਲਈ ਅਸੀਂ ਪੂਰਾ ਸਾਥ ਦੇਾਂਗੇ ਤੁਹਾਿਆਂ ਦਾ ਹਾਲਾਤ ਤੁਹਾਡੇ ਸਾਹਮਣੇ ਹੈ ਜੀ ਤੁਸੀਂ ਜ਼ਿਆਦਾ ਜਾਣਦੇ ਅਸੀਂ ਤਾਂ ਅੱਜ ਵੇਖੇ ਤੁਸੀਂ ਹਮੇਸ਼ਾ ਵੇਖਦੇ ਜਦੋਂ ਤੇ ਆਪਤਾ ਆਈ ਅਸੀਂ ਵਾਹਿਗੁਰੂ ਤੋਂ ਇਹੀ ਪ੍ਰਾਰਥਨਾ ਕਰਦੇ ਆ ਕਿ ਵਾਹਿਗੁਰੂ ਇਸ ਸੰਕਰ ਤੋਂ ਕਢੀਏ ਅੱਗੇ ਅਸੀਂ ਆਪਤਾ ਨਾਲ ਜੀ ਇਹੀ ਗੱਲ ਔਰ ਕੁਝ ਨਹੀਂ ਗੱਲ ਅਸੀਂ ਬਾਕੀ ਬਾਬਾ ਨੇ ਲੰਗਰ ਲਗਾਇਆ ਹੈ ਉਹਦੇ ਵਿੱਚ ਮੈਂ ਕੋਈ ਕਮੀ ਨਹੀਂ ਵੇਖਦਾ ਜਿੱਥੇ-ਜਿੱਥੇ ਗਏ ਕੁਰਾ ਲੰਗਰ ਕੰਮ ਕਰਦਾ ਹੈ। ਬਾਕੀ ਸੱਸ